ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਧਰਮ ਸੁਰੱਖਿਆ ਮੰਚ ਲੁਧਿਆਣਾ ਵੱਲੋਂ ਦੁਰਗਾ ਮਾਤਾ ਮੰਦਿਰ ਨੇੜੇ ਜਗਰਾਉਂ ਪੁਲ ਕੋਲ ਵਿਸ਼ਾਲ ਰੋਸ ਮੀਟਿੰਗ ਕੀਤੀ ਗਈ। ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਅਤੇ ਘੱਟ ਗਿਣਤੀਆਂ ਤੇ ਹੋ ਰਹੇ ਅਤਿਆਚਾਰਾਂ ਵਿਰੁੱਧ ਲੁਧਿਆਣਾ ਦੀਆਂ ਸਮੂਹ ਧਾਰਮਿਕ, ਸੱਭਿਆਚਾਰਕ, ਰਾਜਨੀਤਿਕ ਅਤੇ ਵਪਾਰਕ ਸੰਸਥਾਵਾਂ ਨੇ ਇੱਕ ਵਿਸ਼ਾਲ ਰੋਸ ਮੀਟਿੰਗ ਵਿੱਚ ਹਿੱਸਾ ਲਿਆ। ਫੋਰਮ ਦੇ ਕਨਵੀਨਰ ਸਵਾਮੀ ਦਯਾਨੰਦ ਸਰਸਵਤੀ ਜੀ ਅਤੇ ਸਹਿ ਕਨਵੀਨਰ ਮਹੰਤ ਨਰਾਇਣ ਦਾਸ ਪੁਰੀ ਜੀ ਨੇ ਸਮੂਹ ਸੰਤ ਸਮਾਜ ਨੂੰ ਬੁਲਾ ਕੇ ਅਤੇ ਹਿੰਦੂਆਂ ਨੂੰ ਇੱਕ ਸ਼ਕਤੀ ਵਜੋਂ ਇਕੱਠੇ ਹੋਣ ਦੀ ਅਪੀਲ ਕੀਤੀ। ਅਤਿਆਚਾਰਾਂ ਨੂੰ ਬਰਦਾਸ਼ਤ ਕਰਨਾ ਵੀ ਪਾਪ ਹੈ, ਇਸੇ ਕਰਕੇ ਭਾਰਤ ਦੇ ਗੁਆਂਢੀ ਮੁਲਕਾਂ ਵਿੱਚ ਹਿੰਦੂਆਂ ਪ੍ਰਤੀ ਹੀਣ ਭਾਵਨਾ ਉਹਨਾਂ ਦੀ ਘਟੀਆ ਮਾਨਸਿਕਤਾ ਨੂੰ ਦਰਸਾਉਂਦੀ ਹੈ ਅਤੇ ਇਸ ਅਤਿਆਚਾਰ ਨੂੰ ਅੱਗੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੋ ਕੋਆਰਡੀਨੇਟਰ ਸਰਦਾਰ ਗੁਰਦਰਸ਼ਨ ਸਿੰਘ ਜੀ ਨੇ ਬੰਗਲਾਦੇਸ਼ ਦੇ ਮੁੱਦੇ ਤੇ ਸਰਕਾਰ ਨੂੰ ਸਖਤ ਕਦਮ ਚੁੱਕਣ ਦੀ ਚੇਤਾਵਨੀ ਦਿੱਤੀ ਹੈ। ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਵੱਡੇ ਨੁਕਸਾਨ ਤੋਂ ਬਚਿਆ ਜਾ ਸਕਦਾ ਹੈ। ਗੁਰੂਆਂ ਨੇ ਧਰਮ ਦੀ ਰੱਖਿਆ ਲਈ ਆਪਣੇ ਪਰਿਵਾਰਾਂ ਨੂੰ ਸ਼ਹੀਦ ਕੀਤਾ, ਸਾਨੂੰ ਵੀ ਧਰਮ ਦੀ ਰੱਖਿਆ ਦਾ ਪ੍ਰਣ ਲੈ ਕੇ ਅੱਗੇ ਆਉਣਾ ਚਾਹੀਦਾ ਹੈ। ਸਾਰੇ ਬੁਲਾਰਿਆਂ ਦੇ ਭਾਸ਼ਣਾਂ ਤੋਂ ਬਾਅਦ ਜਗਰਾਉਂ ਪੁਲ ਤੱਕ ਰੋਸ ਵਜੋਂ ਕੈਂਡਲ ਮਾਰਚ ਵੀ ਕੱਢਿਆ ਗਿਆ ਅਤੇ ਬੰਗਲਾਦੇਸ਼ ਵਿੱਚ ਸ਼ਾਂਤੀ ਕਾਇਮ ਕਰਨ ਦੀ ਅਪੀਲ ਕੀਤੀ ਗਈ। ਕਮਿਸ਼ਨਰ ਨੂੰ ਰਾਸ਼ਟਰਪਤੀ ਦੇ ਨਾਂ ਇੱਕ ਪੱਤਰ ਵੀ ਸੌਂਪਿਆ ਗਿਆ, ਜਿਸ ਵਿੱਚ ਘੱਟ ਗਿਣਤੀਆਂ ਤੇ ਅਤਿਆਚਾਰ ਰੋਕਣ ਅਤੇ ਬੰਗਲਾਦੇਸ਼ੀ ਘੁਸਪੈਠੀਆਂ ਨੂੰ ਭਾਰਤ ਤੋਂ ਬਾਹਰ ਕੱਢਣ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਰੋਸ ਮੀਟਿੰਗ ਨੂੰ ਲੁਧਿਆਣਾ ਦੇ ਸਮੂਹ ਸੰਤ ਸਮਾਜ ਅਤੇ ਧਾਰਮਿਕ ਸੰਸਥਾਵਾਂ ਦਾ ਸਹਿਯੋਗ ਅਤੇ ਆਸ਼ੀਰਵਾਦ ਮਿਲਿਆ। ਮੀਟਿੰਗ ਵਿੱਚ ਸਵਾਮੀ ਦਯਾਨੰਦ ਸਰਸਵਤੀ, ਕਮਲ ਕੁਟੀਆ ਆਸ਼ਰਮ, ਸਾਧਵੀ ਅਮਰਤਾ ਦੀਦੀ, ਪ੍ਰਕਾਸ਼ ਨੰਦ ਜੀ, ਦਿਵਿਆ ਜੋਤੀ ਸੰਸਥਾਨ, ਸੁਮੇਧਾ ਭਾਰਤੀ ਵੇਦ ਨਿਕੇਤਨ, ਨਿਰਮਲ ਸਵਾਮੀ ਉੱਤਮ ਧਾਮ, ਨਵਤੇਜ ਸਿੰਘ ਨਾਮਧਾਰੀ, ਸਵਾਮੀ ਵਿਵੇਕਾਨੰਦ, ਸਵਾਮੀ ਵਿਗਿਆਨੰਦ, ਮਹੰਤ ਨਰਾਇਣ ਦਾਸ ਪੁਰੀ ਸੰਗਲਾ ਸ਼ਿਵਾਲਾ ਮੰਦਰ, ਗੌਰਵ ਬਾਬਾ ਜੀ ਠਾਕੁਰ ਦੁਆਰਾ, ਅਤਰੀ ਜੀ ਰਾਮ ਤੀਰਥ ਮੰਦਰ ਅੰਮ੍ਰਿਤਸਰ, ਪੰਡਿਤ ਅਜੇ ਵਸ਼ਿਸ਼ਟ ਜੀ, ਵਿਦੇਸ਼ ਪਾਂਡੇ ਜੀ, ਰਜੇਸ਼ ਮੁਨੀ ਜੀ, ਸੋਹਮ ਕਾਲੀਦਾਸ ਜੀ, ਨਾਥ ਦੁਆਰਾ ਦਵਿੰਦਰ ਸੂਦ ਜੀ, ਨਾਮਧਾਰੀ ਜਸਵੰਤ ਸਿੰਘ ਸੋਨੂ ਜੀ, ਸਵਾਮੀ ਭਾਸਕਰ ਜੀ, ਮਹੰਤ ਪ੍ਰਵੀਨ ਚੌਧਰੀ, ਮਾਂ ਬਗਲਾਮੁਖੀ ਧਾਮ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਰੋਸ ਮੀਟਿੰਗ ਵਿੱਚ ਮਹਾਨਗਰ ਦੀਆਂ ਸਮੂਹ ਰਾਜਨੀਤਿਕ, ਧਾਰਮਿਕ, ਸਮਾਜਿਕ, ਵਪਾਰਕ ਅਤੇ ਸੇਵਾ ਸੰਸਥਾਵਾਂ ਨੇ ਆਪਣਾ ਸਹਿਯੋਗ ਦਿੱਤਾ।